ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਅੱਜ ਦੀ ਵੀਡੀਓ ਬਹੁਤ ਘੈਂਟ ਹੋਣ ਵਾਲੀ ਹੈ। ਅੱਜ ਆਪਾਂ ਚੱਲੇ ਹਾਂ, ਆਪਣੇ ਛੋਟੇ ਭਾਈ ਦਾ ਹੈਗਾ ਜਿਮ ਦੀ ਓਪਨਿੰਗ ਅੱਜ ਸਮਾਲਸਰ ਦੇ ਵਿੱਚ, ਤੇ ਪਹੁੰਚਦੇ ਹਾਂ ਆਪਾਂ ਉੱਥੇ। ਵੀਡੀਓ ਦੇ ਨਾਲ ਜੁੜੇ ਰਹੋ, ਸਾਰਾ ਜਿਮ ਤੁਹਾਨੂੰ ਦਿਖਾਵਾਂਗੇ। ਬਹੁਤ ਹੀ ਸੋਹਣਾ ਜਿਮ ਤੇ ਬਹੁਤ ਹੀ ਵੱਡੇ ਲੈਵਲ ਦਾ ਜਿਮ ਬਣਾਇਆ ਮੁੰਡੇ ਨੇ ਤੇ ਬਹੁਤ ਮਿਹਨਤ ਕੀਤੀ ਹੈ ਮੁੰਡੇ ਨੇ, ਤੇ ਲਾਸਟ ਤਾਈਂ ਜਰੂਰ ਜੁੜੇ ਰਹੋ, ਤੁਹਾਨੂੰ ਸਾਰੀ ਅਪਡੇਟ ਮਿਲੂਗੀ ਸੱਜਣੋ। ਲੈ ਵੀ ਤੇਲ ਪਵਾ ਕੇ ਤੇ ਆਪਾਂ ਹੁਣ ਹੋ ਗਏ ਸਿੱਧੇ ਰਵਾਨਾ ਮੁੰਡੇ ਦੇ ਜਿਮ ਵੱਲ ਨੂੰ। ਸਮਾਲਸਰ ਦੇ ਵਿੱਚ ਜਿਮ ਬਣਾਇਆ ਬਹੁਤ ਸੋਹਣਾ, ਤੇ ਜਾ ਕੇ ਦੇਖਦੇ ਆਂ ਕਿ ਕੀ ਕੀ ਹਿਸਾਬ ਕਿਤਾਬ ਹੈ, ਕਿਹੋ ਜਿਹਾ ਜਿਮ ਬਣਾਇਆ, ਕਿੱਥੇ ਲੋਕੇਸ਼ਨ ਕੀ ਹੈ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਤੇ ਬਾਘੇ ਪੁਰਾਣੇ ਏਰੀਆ ਦੇ ਵਿੱਚ ਜਿੰਨੇ ਵੀ ਮੁੰਡੇ ਜਿਮ ਜੁਮ ਲਾਉਣ ਦੇ ਸ਼ੌਕੀਨ ਆ, ਤਾਂ ਇਸ ਜਿਮ ਦੇ ਵਿੱਚ ਜਰੂਰ ਵਿਜ਼ਿਟ ਕਰਿਓ। ਬਹੁਤ ਹੀ ਘੈਂਟ ਜਿਮ ਬਣਾਇਆ ਤੇ ਤੁਹਾਨੂੰ ਨਜ਼ਾਰਾ ਆ ਜਾਣਾ ਉੱਥੇ ਜਾ ਕੇ। ਮੁੰਡਾ ਵੀ ਬਹੁਤ ਵਧੀਆ, ਮਿਹਨਤੀ ਮੁੰਡਾ ਤੇ ਜਿਮ ਵੀ ਬਹੁਤ ਸੋਹਣਾ ਬਣਾਇਆ। ਤਾਂ ਵੀਡੀਓ ਦੇ ਨਾਲ ਜੁੜੇ ਰਹੋ ਸੱਜਣੋ। ਆਹ ਹੈਗਾ ਮਿੱਤਰੋ ਰੋਡੇ ਪਿੰਡ ਵਾਲਾ ਕਾਲਜ, ਜਿਹੜਾ ਸ਼ੈਰੀ ਮਾਨ ਜਿੱਥੇ ਕਹਿੰਦੇ ਪੜ੍ਹ ਕੇ ਗਿਆ ਸੀਗਾ। ਤੇ ਸ਼ੈਰੀ ਮਾਨ ਦੇ ਗਾਣਿਆਂ 'ਚ ਅਕਸਰ ਤੁਸੀਂ ਇਸ ਕਾਲਜ ਦਾ ਨਾਂ ਸੁਣ ਹੀ ਸਕਦੇ ਹੋ ਕਿ ਰੋਡੇ ਕਾਲਜ ਦੇ ਮੁੰਡੇ ਯਾਰੋ ਤਿੰਨ ਧੜਿਆਂ 'ਚ ਹੋਏ, ਨਿੱਤ ਹੁੰਦੀਆਂ ਲੜਾਈਆਂ, ਕੋਈ ਹੱਸੇ ਕੋਈ ਰੋਏ। ਦੇਖੋ ਕਾਲਜ ਮਿੱਤਰੋ, ਇਹ ਆ ਰੋਡਿਆਂ ਵਾਲਾ ਕਾਲਜ। ਪੁਰਾਣੇ ਸਮੇਂ ਦੇ ਵਿੱਚ ਕਹਿੰਦੇ ਰੋਡਿਆਂ ਵਾਲੇ ਕਾਲਜ ਦੀ ਚੜ੍ਹਾਈ ਬਹੁਤ ਹੁੰਦੀ ਸੀ ਮਿੱਤਰੋ। ਕੋਈ ਇਹੋ ਜਿਹੀ ਬੱਸ ਨਹੀਂ ਹੁੰਦੀ ਸੀ ਜਿਹੜੀ ਇੱਥੇ ਨਾ ਰੋਕ ਕੇ ਜਾਵੇ। ਪੂਰਾ ਪੂਰਾ ਨਾਂ ਚੱਲਦਾ ਸੀ ਕਾਲਜ ਦਾ। ਪਰ ਜਦੋਂ ਦੇ ਆਈਲੈਟਸ ਸੈਂਟਰ ਜਿਹੇ ਆ ਗਏ, ਉਦੋਂ ਦਾ ਕਾਲਜਾਂ ਦਾ ਹੋ ਗਿਆ ਮਾਹੌਲ ਠੰਡਾ। ਪਰ ਹੁਣ ਫੇਰ ਚਲੋ ਬਾਬੇ ਦੀ ਕਿਰਪਾ ਨਾਲ ਲੋਕ ਕਾਲਜਾਂ ਨੂੰ ਫੇਰ ਜਾ ਰਹੇ ਆ ਤੇ ਇੱਥੇ ਰੌਣਕ ਮੇਲੇ ਲੱਗਦੇ ਰਹਿਣੇ ਆ। ਤੇ ਵੀਡੀਓ ਤੁਹਾਨੂੰ ਦਿਖਾਉਂਦੇ ਆ, ਜਿਮ ਦੇ ਵੱਲ ਬਿਲਕੁਲ ਨੇੜੇ ਪਹੁੰਚਣ ਵਾਲੇ ਆ। ਵੀਡੀਓ ਦੇ ਨਾਲ ਜੁੜੇ ਰਹੋ ਮਿੱਤਰੋ। ਲਓ ਵੀ ਮਿੱਤਰੋ, ਆ ਆ ਗਿਆ ਜਿਮ ਮੁੰਡੇ ਦਾ ਤੇ ਮਸਲ ਹੱਟ ਜਿਮ। ਉਹ ਮੁੰਡੇ ਦੀਆਂ ਲੱਗੀਆਂ ਫੋਟੋਆਂ ਤੇ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਜਿਮ ਦਾ ਸਾਰਾ ਸੈਟਅਪ ਕਿੱਦਾਂ ਕਿੱਦਾਂ ਦਾ ਲੱਗਿਆ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ ਸੁਣਾਓ? ਲਓ ਵੀ ਮਿੱਤਰੋ, ਜਿਮ ਦੇਖੋ, ਸਾਰਾ ਜਿਮ ਬਹੁਤ ਸੋਹਣਾ ਬਣਾਇਆ ਮੁੰਡੇ ਨੇ, ਬਹੁਤ ਹੀ ਵੱਡਾ ਹਾਲ ਬਣਾਇਆ ਤੇ ਜਿਮ ਮੈਂ ਕਹਿੰਦਾ ਲਹਿਰਾਂ ਬਹਿਰਾਂ ਕਰ ਦਿੱਤੀਆਂ। ਬਹੁਤ ਸੋਹਣਾ ਜਿਮ ਬਣਾਇਆ। ਟੋਟਲ ਮਸ਼ੀਨਾਂ ਨਵੀਆਂ ਤੇ ਮਸ਼ੀਨਾਂ ਘੱਟੋ ਘੱਟ 60-70 ਦੇ ਕਰੀਬ ਜਿਹੜੀਆਂ ਮਸ਼ੀਨਾਂ ਉਹ ਇੱਥੇ ਲੱਗੀਆਂ ਹੋਈਆਂ। ਥੱਲੋਂ ਮੈਟ ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਜਿਮ ਬਣਾਇਆ, ਬਹੁਤ ਹੀ ਖੁੱਲ੍ਹਾ ਡੁੱਲ੍ਹਾ ਜਿਮ ਆ ਮਿੱਤਰੋ। ਕੋਈ ਕੰਜਸਟਡ ਜਿਹਾ ਏਰੀਆ ਨਹੀਂ ਗਾ ਕਿ ਜਿਮ ਭੀੜਾ ਹੋਊਗਾ। ਆਹ ਡੰਬਲ ਦੇਖੋ ਚਿਣੇ ਪਏ ਆ ਤੇ ਮਸ਼ੀਨਾਂ ਮਸ਼ੂਨਾਂ ਬਹੁਤ ਸਿਰੇ ਦੀਆਂ ਲਾਈਆਂ ਹੋਈਆਂ।
ਹਾਂਜੀ ਮਿੱਤਰੋ, ਜਿਵੇਂ ਤੁਹਾਨੂੰ ਆਪਾਂ ਕਿਹਾ ਸੀ ਕਿ ਜਿਮ ਦਿਖਾਵਾਂਗੇ ਪੂਰਾ, ਤੇ ਹੁਣ ਗੁਰੂ ਮਹਾਰਾਜ ਦੀ ਸਵਾਰੀ ਛੱਡ ਆਂਦੀ ਹੈ ਤੇ ਹੁਣ ਤੁਹਾਨੂੰ ਮਸ਼ੀਨਾਂ ਦਿਖਾਉਂਦੇ ਆਪਾਂ ਕੱਲੀਆਂ ਕੱਲੀਆਂ। ਬਹੁਤ ਸੋਹਣਾ ਸੈਟਅਪ ਲਾਇਆ। ਆਹ ਜਿਹੜੀ ਮਸ਼ੀਨ ਹੈ, ਆਹ ਕਾਹਦੇ ਲਈ ਮਸ਼ੀਨ ਆ ਬਈ ਦੱਸ? ਟ੍ਰੈਡਮਿਲ ਮਸ਼ੀਨ ਹੈ ਇਹ? ਵੱਡੀ ਬਾਹਲੀ ਯਾਰ ਇਹ, ਬਾਹਲੀ ਵੱਡੀ ਹੈ ਇਹ। ਆਹਾ, ਅੱਛਾ, ਇਹ ਐਂ ਕਰਨ ਵਾਲੀ ਹੈ। ਠੀਕ ਹੈ, ਚਲ ਬਾਹਲਾ ਨਾ ਭਜਾ ਦੀਂ। 36 ਤੇ ਸਪੀਡ ਆਉਂਦੀ ਨਾਲ ਹੈ। ਤੇ ਆਹ ਹੈਗੇ ਡੰਬਲ ਸਾਰੇ 40-40 ਵਾਲੇ ਡੰਬਲ ਹੈ। ਡੰਬਲ ਸੋਹਣੇ ਆ ਸਾਰੇ, ਹਨਾ? ਲਾ ਕੇ ਵੀ ਦਿਖਾ ਦੇ ਡੰਬਲ। ਜਿਮ ਮਿੱਤਰੋ ਬਹੁਤ ਹੀ ਖੁੱਲ੍ਹਾ ਡੁੱਲ੍ਹਾ ਹੈ ਤੇ ਐਡਮਿਸ਼ਨ ਇੱਥੇ ਸ਼ੁਰੂ ਹੋ ਗਈਆਂ। ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਹਾਂ। ਲੋਕੇਸ਼ਨ ਹੈਗੀ ਹੈ ਜਦੋਂ ਆਪਾਂ ਪੰਜ ਗਰਾਈਂ ਤੋਂ ਸਮਾਲਸਰ ਨੂੰ ਆਉਂਦੇ ਆ, ਲੰਡੇ ਵਾਲੇ ਸੜਕ ਜਿਹੜੀ ਮੁੜਦੀ ਆ, ਉਹਦੇ ਮੋੜ ਤੇ ਬਿਲਕੁਲ ਮਸਲ ਹੱਟ ਦਾ ਜਿਹੜਾ ਜਿਮ ਬਣਿਆ ਹੋਇਆ। ਬਹੁਤ ਹੀ ਵੱਡਾ ਜਿਹੜਾ ਬੋਰਡ ਲੱਗਿਆ ਹੋਇਆ, ਤੁਹਾਨੂੰ ਦੂਰੋਂ ਦਿਖ ਜੂਗਾ। ਆਹ ਸਾਰੀਆਂ ਮਸ਼ੀਨਾਂ ਦੇਖ ਸਕਦੇ ਹੋ, ਮਸ਼ੀਨਾਂ ਦੀ ਕੁਆਲਿਟੀ ਬਹੁਤ ਚੰਗੀ ਹੈ। ਬਿਲਕੁਲ ਨਵਾਂ ਸਮਾਨ ਆ ਇਹ, ਜਮਾਂ A class ਸਮਾਨ। ਤੇ ਇੱਧਰ ਆਹ ਮਸ਼ੀਨਾਂ ਆ ਗਈਆਂ। ਆਹ ਮੁੰਡੇ ਦਾ ਜਿਮ ਹੈ, ਫੋਟੋ ਦੇਖ ਸਕਦੇ ਹੋ। ਤੇ ਅੱਜ ਮਹੂਰਤ ਹੋ ਗਿਆ ਇਹਦਾ। ਆਹ ਫੁੱਟਬਾਲਾਂ ਕਾਹਦੇ ਵਾਸਤੇ ਬਾਈ? ਆਹ ਪਈਆਂ ਜਿਹੜੀਆਂ।
ਸਟ੍ਰੈਚਿੰਗ ਕਰਨ ਵਾਸਤੇ।
ਸਟ੍ਰੈਚਿੰਗ ਵਾਸਤੇ। ਮਾੜਾ ਕਰਕੇ ਦਿਖਾਈਂ। ਅੱਛਾ, ਇਹ ਸਟ੍ਰੈਚਿੰਗ ਕਰਨ ਵਾਸਤੇ ਹੈ, ਫੋਟੋਆਂ ਖਿੱਚਣ ਵਾਸਤੇ ਵੀ ਹੈ, ਹੈਂ? ਅੱਛਾ, ਜਦੋਂ ਲੱਕ ਲੁੱਕ ਦੁਖਣ ਲੱਗ ਜੇ ਫਿਰ ਇਹ ਤੇ ਸਟ੍ਰੈਚ ਹੋ ਜਾਂਦਾ। ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਜਿਮ ਬਹੁਤ ਖੁੱਲ੍ਹਾ ਡੁੱਲ੍ਹਾ ਬਹੁਤ ਆ ਜਿਮ ਬਾਈ। ਜਿੰਨੇ ਵੀ ਬਾਘੇ ਪੁਰਾਣੇ ਸਮਾਲਸਰ ਏਰੀਏ ਦੇ ਮੁੰਡੇ, ਇੱਧਰ ਪੰਜ ਗਰਾਈਂ ਕੋਟਕਪੂਰੇ ਤੱਕ ਦੇ ਮੁੰਡੇ, ਆਸੇ-ਪਾਸੇ ਪਿੰਡਾਂ ਦੇ ਜਿਹੜੇ ਮੁੰਡੇ ਆ, ਉਹ ਇੱਥੇ ਆ ਕੇ ਆਪਣਾ ਜਿਹੜਾ ਜਿਮ ਉਹ ਲਾ ਸਕਦੇ ਆ। ਬਹੁਤ ਹੀ ਵਧੀਆ ਕੁਆਲਿਟੀ ਦਾ ਜਿਹੜਾ ਜਿਮ ਹੈ। ਤੇ ਬਾਕੀ ਵੱਡੀ ਗੱਲ ਇਹ ਵੀ ਜਿਮ ਖੁੱਲ੍ਹਾ ਡੁੱਲ੍ਹਾ ਬਹੁਤ ਹੈ। ਬਹੁਤ ਸੋਹਣਾ ਜਿਮ ਬਣਿਆ ਟਿਕਾਣੇ ਤੇ। ਤੇ ਤੁਸੀਂ ਦੇਖ ਸਕਦੇ ਹੋ, ਐਂਪ ਊਂਪ ਲਾਤਾ ਬਾਈਆਂ ਨੇ ਥੱਲੇ, ਮੈਟ ਮੂਟ ਬਹੁਤ ਸੋਹਣੇ ਵਿਛਾਏ ਹੋਏ ਆ। ਤੇ ਮਤਲਬ ਕੋਈ ਵੀ ਕਮੀ ਨਹੀਂ ਛੱਡੀ ਇਹਦੇ ਵਿੱਚ। ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜੀ ਤੁਹਾਨੂੰ ਇੱਥੇ ਨਹੀਂ ਮਿਲੂਗੀ। ਟੋਟਲ ਤੁਹਾਨੂੰ ਸਮਾਨ ਮਿਲੂਗਾ।
ਲੋਕੇਸ਼ਨ ਦਿਖਾਉਂਦੇ ਹਾਂ ਦੋਸਤੋ। ਤੁਸੀਂ ਬਾਹਰ ਦੀ ਲੋਕੇਸ਼ਨ ਦੇਖ ਸਕਦੇ ਹੋ ਜਿਮ ਦੀ। ਇਧਰੋਂ ਜਦੋਂ ਆਪਾਂ ਪੰਜ ਗਰਾਈਂ ਤੋਂ ਬਾਘੇ ਪੁਰਾਣੇ ਨੂੰ ਜਾਂਦੇ ਆ ਮਿੱਤਰੋ, ਤੇ ਲੰਡਿਆਂ ਵਾਲੇ ਰੋਡ ਤੇ ਲੰਡਿਆਂ ਵਾਲਾ ਜਿਹੜਾ ਮੋੜ ਮੁੜਦੇ ਆ, ਉੱਥੇ ਇਹ ਜਿਮ ਬਣਿਆ ਹੋਇਆ, ਮਸਲ ਹੱਟ ਜਿਮ ਦਾ ਨਾਂ, ਤੇ ਆਹ ਮੁੰਡੇ ਦਾ ਜਿਮ ਹੈ। ਲਓ ਵੀ ਮਿੱਤਰੋ, ਜਿਮ ਤੁਹਾਨੂੰ ਦਿਖਾਤਾ ਸਾਰਾ ਤੇ ਸਾਰਾ ਸਮਾਨ ਤੁਸੀਂ ਦੇਖ ਲਿਆ। ਤੇ ਜਿਮ ਦੇ ਵਿੱਚ ਜਿਹੜੇ ਬੰਦੇ ਨੇ ਵੀ ਫੀਸ ਦੇਣੀ ਆ, ਆਪਦਾ ਫੀਸ ਦੇ ਕੇ ਜਿਮ ਸ਼ੁਰੂ ਕਰ ਸਕਦਾ, ਐਡਮਿਸ਼ਨ ਓਪਨ ਹੈ। ਤੇ ਸਮਾਨ ਤੁਸੀਂ ਸਾਰਾ ਦੇਖ ਹੀ ਲਿਆ, ਜਿਮ ਤੁਸੀਂ ਸਾਰਾ ਦੇਖ ਲਿਆ। ਇਹ ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਹਾਂ, ਜੋ ਸਮਾਲਸਰ ਦੇ ਵਿੱਚ ਪੰਜ ਗਰਾਈਂ ਤੋਂ ਸਮਾਲਸਰ ਆਉਂਦੇ ਆਪਾਂ, ਉੱਥੇ ਲੰਡੇ ਵਾਲੇ ਮੋੜ ਤੇ ਮਸਲ ਹੱਟ ਜਿਹੜਾ ਜਿਮ ਬਣਿਆ ਹੋਇਆ। ਸੋ ਮਿੱਤਰੋ, ਨੰਬਰ ਤੁਹਾਨੂੰ ਸਕਰੀਨ ਤੇ ਚੱਲ ਰਿਹਾ, ਤੁਸੀਂ ਦੇਖ ਹੀ ਸਕਦੇ ਹੋ। ਬਾਈਆਂ ਨਾਲ ਗੱਲ ਕਰਕੇ ਤੁਸੀਂ ਜਿਮ ਲਾ ਸਕਦੇ ਹੋ ਤੇ ਜਿਹੜਾ ਇੱਥੇ ਨਵੇਂ ਜਿਮ ਦਾ ਜਿਹੜਾ ਨਜ਼ਾਰਾ ਉਹ ਲੈ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ ਮਿੱਤਰੋ। ਧੰਨਵਾਦ।